Amritsar ਵਿੱਚ ਆਂਡਿਆਂ ਦੀ ਰੇਹੜੀ ਲਗਾਉਣ ਵਾਲੇ ਇੱਕ ਭੈਣ ਭਰਾ ਦੀ ਰੇਹੜੀ ਤੇ ਕੁਝ ਅਣਪਛਾਤੇ ਬਦਮਾਸ਼ਾਂ ਨੇ ਗੋਲੀਆਂ ਚਲਾਈਆਂ, ਜਿਸ ਦੌਰਾਨ ਪਚਵੰਜਾ ਸਾਲਾ ਵਿਅਕਤੀ ਗੰਭੀਰ ਰੂਪ ਨਾਲ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਜਦੋਂ ਹਸਪਤਾਲ ਲੈ ਕੇ ਗਏ ਤਾਂ ਉਸ ਦੀ ਮੌਤ ਹੋ ਗਈ। ਦੱਸ ਦਈਏ ਕਿ ਦੋਨੋਂ ਭੈਣ ਭਰਾ ਪੈਂਤੀ ਸਾਲ ਤੋਂ ਇਸ ਜਗ੍ਹਾ ਤੇ ਆਂਡਿਆਂ ਦੀ ਰੇਹੜੀ ਲਗਾ ਰਹੇ ਸਨ। ਬਹਰਹਾਲ ਪੁਲਿਸ ਇਸ ਪੂਰੇ ਮਾਮਲੇ ਵਿੱਚ ਸੀਸੀਟੀਵੀ ਕੈਮਰਿਆਂ ਨੂੰ ਚੈੱਕ ਕਰ ਰਹੀ ਹੈ।
ਅ, ਮੈਂ ਸ਼ਿਵਰਾਜ।
ਕਿੱਥੋਂ ਦੇ ਰਹਿਣ ਵਾਲੇ ਹੋ?
ਅੰਦਰ ਚੌਕੀਦਾਰੀ ਕਰਦਾ ਸਕੂਲ 'ਚ।
ਹਾਂਜੀ।
ਅੰਦਰ ਹੀ ਰਹੀਦਾ ਸਕੂਲ ਦੇ ਅੰਦਰ।
ਤੇ ਕਿਹੜੀ ਜਗ੍ਹਾ ਤੇ ਵਾਰਦਾਤ ਹੋਈ ਹੈ?
ਐਸੇ ਹੋਈ ਹਿਮਾਲੇ ਸਕੂਲ ਸਕੂਲ ਦੇ ਬਾਹਰ ਹੋਈ, ਹਿਮਾਲੇ ਚੌਂਕ ਤੇ।
ਹੈਂ? ਹਾਂ। ਤੇ ਕਾਹਦੀ ਰੇਹੜੀ ਲਗਾਉਂਦਾ ਨੌਜਵਾਨ?
ਇਹ ਆਂਡੇ ਦੀ ਰੇਹੜੀ ਲਾਉਂਦਾ ਹੈ।
ਤਾਂ ਹੋਇਆ ਕੀ ਇਹਦੇ ਨਾਲ?
ਹੋਇਆ ਕੁਛ ਨਹੀਂ, ਸ਼ਾਮੀ ਨੇ ਰੇਹੜੀ ਲਾਈ ਬਸ, ਤੇ ਬਾਹਰੋਂ ਆਏ ਸੀ ਮੋਟਰਸਾਈਕਲ ਤੇ ਤਿੰਨ ਮੁੰਡੇ ਤੇ ਫਾਇਰਿੰਗ ਕੀਤੀ ਬਸ।
ਹੂੰ। ਹੂੰ।
ਦੋ ਤਿੰਨ ਫਾਇਰਿੰਗ ਕੀਤੀ ਤੇ ਚੱਲ ਭੱਜ ਗਏ।
ਹੂੰ। ਤਾਂ ਕਿੰਨੀਆਂ ਗੋਲੀਆਂ ਲੱਗੀਆਂ ਉਹਦੇ?
ਤਿੰਨ ਸੁਣਨ ਚ ਆਇਆ ਕਿ ਤਿੰਨ ਵੱਜੀਆਂ।
ਤੇ ਕੀ ਨਾਂ ਸੀ ਇਹਦਾ?
ਜਸਪਾਲ ਸਿੰਘ।
ਕਿੱਥੋਂ ਦਾ ਰਹਿਣ ਵਾਲਾ ਹੈ?
ਇਹ ਭੱਦਰਕਾਲੀ।
ਇਹ ਲਪੋਲ ਦਾ ਹੀ ਰਹਿਣ ਵਾਲਾ ਸੀ?
ਹਾਂਜੀ ਹਾਂਜੀ, ਕੋਲ ਤੇ।
ਤਾਂ ਪਤਾ ਲੱਗਾ ਕੌਣ ਨੌਜਵਾਨ ਨੇ?
ਨਹੀਂ, ਉਹਦਾ ਨਹੀਂ ਹਲੇ ਪਤਾ ਲੱਗਾ, ਇਨਕੁਆਰੀ ਚੱਲਣ ਦੀ ਹੈ।
ਹੂੰ। ਤੇ ਕੀ ਮੰਗ ਆ ਤੁਹਾਡੀ, ਕਿਉਂਕਿ ਇਸ ਤਰ੍ਹਾਂ ਗੋਲੀਆਂ ਚਲਾ ਕੇ ਜਿਹੜੇ ਫਰਾਰ ਹੋ ਗਏ ਨੇ?
ਨਹੀਂ, ਮੰਗ ਤਾਂ ਇਹੀ ਆ ਕਿ ਹੁਣ ਆਮ ਬੰਦਾ ਰੇਹੜੀ ਉਹਨੇ ਲਾਈ ਵਿਚਾਰੇ ਨੇ, ਫਾਇਰਿੰਗ ਕਰਕੇ ਚੱਲ ਗਏ। ਇਹੀ ਮੰਗ ਹੈ ਕਿ ਕਾਰਵਾਈ ਕੀਤੀ ਜਾਵੇ, ਜਦ ਤੋਂ ਜਦ ਫੜਿਆ ਜਾਵੇ ਜਿਹਨੇ ਵੀ ਫਾਇਰਿੰਗ ਕੀਤੀ ਹੈ, ਕਿਉਂ ਕੀਤੀ ਹੈ। ਬੰਦਾ ਬਹੁਤ ਭ- ਅਹ ਵਧੀਆ ਸੀ ਕਿ ਇਹਨਾਂ ਲੜਾਈ ਝਗੜਾ ਹੈਗਾ ਨਹੀਂ ਸੀ। ਤੀਹ ਪੈਂਤੀ ਸਾਲ ਹੋ ਗਏ ਰੇਹੜੀ ਲਾਉਂਦੇ ਨੂੰ ਉੱਥੇ ਸਕੂਲ ਦੇ ਬਾਹਰ, ਅੱਜ ਤੱਕ ਕਦੇ ਇਹ ਹੋਇਆ ਨਹੀਂ।
ਫੈਮਿਲੀ ਦੇ ਕੌਣ ਕੌਣ ਆ ਉਹਦੀ?
ਇਹਨਾਂ ਦੇ ਫੈਮਿਲੀ 'ਚ ਦੋ ਬੇਟੀਆਂ ਨੇ, ਇੱਕ ਬੇਟਾ ਨੇ।
ਹੂੰ ਹੂੰ। ਤਾਂ ਉਹਨਾਂ ਨੂੰ ਪਤਾ ਲੱਗ ਗਿਆ?
ਹਾਂਜੀ ਹਾਂਜੀ, ਉਹ ਗਏ ਹੁਣ ਸਿਵਲ ਹਸਪਤਾਲ ਗਏ ਨੇ, ਵੇਖੋ।
ਜੀ।
ਹਾਂਜੀ ਮੈਡਮ, ਕੀ ਨਾਂ ਤੁਹਾਡਾ ਤੇ ਕੀ ਹੋਇਆ ਜੀ?
ਮੇਰਾ ਨਾਮ ਸੁਮਨ ਹੈ। ਹਰਜੀਤ ਸਿੰਘ ਰਾਜਾ ਸੀ, ਠੀਕ ਹੈ। ਸਾਨੂੰ ਕਹਿੰਦਾ ਮੈਂ ਜੀ ਔਜਲੇ ਦਾ, ਮੈਂ ਔਜਲੇ ਦਾ ਮੈਂ ਔਜਲੇ ਦਾ ਪੀਏ ਆ, ਠੀਕ ਹੈ। ਕਹਿੰਦਾ ਜੀ ਮੈਂ ਸਰਕਾਰੀ ਨੌਕਰੀਆਂ ਲਵਾਨਾ। ਸਾਡੇ ਕੋਲ ਦੋ ਲੱਖ ਦੋ ਚੈੱਕ ਲੈ ਗਿਆ, ਇੱਕ ਚੈੱਕ ਕੈਂਸਲ ਸੀ, ਠੀਕ ਹੈ ਜੀ, ਤੇ ਇੱਕ ਮੈਂ ਕੈਂਸਲ ਹੋਰ ਕਰ ਲਈ। ਕਹਿੰਦਾ ਨਹੀਂ ਨਹੀਂ, ਤੁਸੀਂ ਪੈਸੇ ਦੇਣ ਤੋਂ ਕਹਿੰਦਾ ਮੁੱਕਰ ਜਾਓਗੇ। ਕਹਿੰਦਾ ਮੈਂ ਔਜਲੇ ਦਾ ਪੀਏ, ਮੈਂ ਔਜਲੇ ਕੋਲ ਵੀ ਪੇਸ਼ ਹੋਈ ਹਾਂ ਜੀ, ਪਰ ਔਜਲੇ ਨੇ ਵੀ ਮੇਰੀ ਕੋਈ ਗੱਲ ਨਹੀਂ ਸੁਣੀ, ਠੀਕ ਹੈ। ਮੈਂ ਕੋਰਟ 'ਚ ਜਾਂਦੀ ਰਹੀ ਹਾਂ, ਕੋਰਟ 'ਚ ਨਹੀਂ ਆਂਦਾ ਸੀ ਜੀ। ਕਹਿੰਦਾ ਜਿੱਥੇ ਮਰਜ਼ੀ ਜ਼ੋਰ ਲਾ ਲਓ, ਮੇਰੇ ਬਹੁਤ ਲਿੰਕ ਨੇ, ਕਹਿੰਦਾ ਤੁਸੀਂ ਕੁਛ ਨਹੀਂ ਕਰ ਸਕਦੇ। ਮੈਂ ਬਹੁਤ ਦਰਖਾਸਤਾਂ ਪਾਈਆਂ, ਕਿਸੇ ਪੁਲਿਸ ਵਾਲੇ ਨੇ ਕੋਈ ਗੱਲ ਨਹੀਂ ਸੁਣੀ ਜੀ ਮੇਰੀ, ਠੀਕ ਹੈ। ਉਹ ਉੱਥੇ ਕੋਰਟ ਪੁਲਿਸ ਵਾਲੇ ਕੋਲ ਜਾ ਕੇ ਕਹਿੰਦਾ ਜੀ ਮੇਰਾ ਕੋਰਟ 'ਚ ਕੇਸ ਲੱਗਾ। ਮੈਂ ਡੀਐਸਪੀ ਦੇ ਵੀ ਪੇਸ਼ ਹੋਈ ਦੋ ਵਾਰੀ ਹੈ, ਮੇਰੀ ਕਿਸੇ ਨੇ ਕੋਈ ਸੁਣੀ ਨਹੀਂ ਜੀ ਉਸ ਟਾਈਮ ਤੇ, ਸਿੱਧੀ ਜੀ ਗੱਲ ਕਵਾਂ ਹੈ। ਅੱਜ ਭਾਵੇਂ ਸਾਰੇ ਇੱਥੇ ਕਹੀ ਜਾਂਦੇ ਵੀ ਇਦਾਂ ਉਦਾਂ, ਪਰ ਉਸ ਟਾਈਮ ਤੇ ਕਿਸੇ ਨੇ ਨਹੀਂ ਸੁਣੀ। ਇਹ ਬ- ਮੈਨੂੰ ਲਵਾਉਣਾ ਸੀ ਨੌਕਰੀ ਦੇ, ਦੋ ਲੱਖ ਰੁਪਈਆ ਲਿਆ, ਦੋ ਚੈੱਕ, ਇੱਕ ਕੈਂਸਲ ਇੱਕ ਬਲੈਂਕ। ਕਹਿੰਦਾ ਕੱਲ ਨੂੰ ਤੁਸੀਂ ਮੁੱਕਰ ਜਾਓ, ਮੈਂ ਕਿਹਦੇ ਕੋਲ ਪੈਸੇ ਲੈਣੇ ਆ?
ਅੱਜ
ਕੀ ਸੀ ਪੈਸੇ ਲਿਆ ਨੂੰ?
ਇਹ ਸਰ ਇਹਨੇ ਲਏ ਸੀ ਲੋ ਦੋ ਹਜ਼ਾਰ ਅਠਾਰਾਂ ਦੀ ਗੱਲ ਜੇ।
ਤੇ ਤੇ ਅੱਜ ਕੀ ਹੋਇਆ?
ਮੈਡਮ, ਅੱਜ ਕੀ ਹੋਇਆ? ਅੱਜ ਕੀ ਹੋਇਆ ਜੀ?
ਅੱਜ ਸਰ ਇਹ ਪਾਪਾ ਦੀ ਦੁਕਾਨ ਤੋਂ ਕਿੰਨੀ ਵਾਰ ਲੰਘਿਆ, ਪਾਪਾ ਕਹਿੰਦੇ ਸੁਮਨ ਘੂਰ ਕੇ ਲੰਘਦਾ। ਮੈਂ ਕਿਹਾ ਪਾਪਾ ਕੋਈ ਨਾ, ਆਪਾਂ ਕੋਰਟ 'ਚ ਗੱਲ ਚੱਲਦੀ ਉੱਥੇ ਕਰਾਂਗੇ। ਪਰ ਸਰ ਅੱਜ ਇਹ ਬੰਦਾ ਪਤਾ ਨਹੀਂ ਸੀ ਇਹ ਹਰਕਤ ਕਰੂਗਾ। ਇਹ ਮੈਂ ਪਿੱਛੇ ਤੀਹ ਤਰੀਕ ਨੂੰ ਕੋਰਟ ਜਾ ਕੇ ਆਈ ਆ, ਇਹ ਬੰਦਾ ਉਦੋਂ ਵੀ ਨਹੀਂ ਕੋਰਟ ਆਇਆ।
ਅੱਜ ਕੀ ਕੀਤਾ ਇਹਨੇ?
ਸਰ ਅੱਜ ਇਹਨੇ ਮੇਰੇ ਪਾਪਾ ਤੇ ਗੋਲੀਆਂ ਚਲਾ ਗਿਆ ਸ਼ਰੇਆਮ। ਸਰ ਕਿੱਥੇ ਗਈ ਵੀ ਪੁਲਿਸ?
ਕਿੰਨੇ ਬੰਦੇ ਸੀਗੇ?
ਕੀ ਲੱਗਦਾ ਪੁਲਿਸ ਦੀ ਸਾਰੀ ਨਲਾਇਕੀ ਹੈ ਜੀ ਅੱਜ ਤੁਹਾਡੇ ਪਾਪਾ ਦੀ
ਸਰ ਮੈਂ ਪੁਲਿਸ ਨੂੰ ਇੰਨੀਆਂ ਦਰਖਾਸਤਾਂ ਪਾਤੀਆਂ, ਪੁਲਿਸ ਨੇ ਬਸ ਖਾ ਕੇ ਵਿਹਲੀ ਹੋ ਗਈ, ਕਿਸੇ
ਨਾ ਕਾਰਵਾਈ ਹੋਣ ਦੇ
ਜੇ ਪੁਲਿਸ ਨੇ ਕਾਰਵਾਈ ਕੀਤੀ ਹੁੰਦੀ ਤਾਂ ਅੱਜ ਇਹ ਦਿਨ ਨਹੀਂ ਦੇਖਣਾ।
ਨੇ ਨਹੀਂ ਬਾਂਹ ਫੜੀ, ਕਿਸੇ ਨੇ ਮੇਰੀ ਬਾਂਹ ਨਹੀਂ ਫੜੀ ਉਸ ਟਾਈਮ ਤੇ।
ਅੱਜ ਪੁਲਿਸ ਨੇ ਕਾਰਵਾਈ ਕੀਤੀ ਹੁੰਦੀ, ਅੱਜ ਪੁਲਿਸ ਨੇ ਕਾਰਵਾਈ ਕੀਤੀ ਹੁੰਦੀ ਤੇ ਪਾਪਾ ਨਹੀਂ, ਅੱਜ ਕੀਤੀ ਹੁੰਦੀ ਤਾਂ
ਅੱਜ ਅੱਜ ਤੇ ਪੁਲਿਸ ਨੇ ਕਰਨੀ ਹੈ ਜੀ। ਹੈਂ, ਅੱਜ ਸਰ ਮੇਰੇ ਨਾਲ ਉਹਦੇ ਘਰ ਗਏ ਆ, ਉਹ ਹਰਜੀਤ ਸਿੰਘ ਰਾਜਾ ਕਹਿੰਦਾ ਮੈਂ ਔਜਲੇ ਦਾ ਪੀਏ ਆ, ਕਹਿੰਦਾ ਮੈਂ ਔਜਲੇ ਦਾ ਪੀਏ ਆ, ਜਾਓ ਔਜਲੇ ਕੋ ਪੇ।
ਬੇਟਾ, ਕਿੰਨੇ ਬੰਦੇ ਕਿੰਨੇ ਬੰਦੇ ਆਏ ਸੀ? ਕਿੰਨੇ ਬੰਦੇ ਆਏ ਸੀ?
ਸਰ ਇਹ ਕੁਝ ਨਹੀਂ ਪਤਾ ਮੈਨੂੰ, ਕੁਝ ਨਹੀਂ ਪਤਾ।
ਸਕੂਲ ਹੈ, ਉੱਥੇ ਰੇਹੜੀ ਲਾਉਂਦੇ ਸੀਗੇ। ਯਸ਼ ਯਸ਼ ਹੋਣੀ ਜੋ ਪਚਵੰਜਾ ਕੁ ਸਾਲ ਇਹਨਾਂ ਦੀ ਉਮਰ ਆ, ਤੇ ਅੱਜ ਇਹਨਾਂ ਨੂੰ ਕੋਈ ਗੋਲੀਆਂ ਮਾਰ ਗਿਆ ਅਨਨੋਨ ਆਦਮੀ।
ਹੱਥ ਥੱਲੇ ਕਰ ਯਾਰ, ਹੱਥ ਥੱਲੇ।
ਪਰ ਸਾਨੂੰ ਕੁਝ ਪਤਾ ਲੱਗ ਰਿਹਾ, ਕੋਈ ਕਲੂ ਮਿਲ ਰਿਹਾ ਉਹਨਾਂ ਦੀ ਬੇਟੀ ਕੋਲੋਂ, ਤੇ ਅਸੀਂ ਉਹਨਾਂ ਤੇ ਵੀ ਰੇਡ ਕਰ ਰਹੇ ਹਾਂ ਔਰ ਅ, ਲੜਕੀ ਆਉਂਦੀ ਹੈ, ਬਾਕੀ ਸਾਰਾ ਕੁਝ ਪਤਾ ਲੱਗ ਜਾਏਗਾ।
ਮੈਡਮ, ਕਿੰਨੀਆਂ ਗੋਲੀਆਂ ਲੱਗੀਆਂ ਜੀ?
ਮੈਡਮ ਜੀ, ਥਾਣਾ ਕਿੰਨੀ ਕੁ ਦੂਰ ਹੈ?
ਖੜ ਜਾ ਯਾਰ। ਮੈਡਮ, ਕਿੰਨੀਆਂ ਗੋਲੀਆਂ ਲੱਗੀਆਂ ਜੀ?
ਗੋਲੀਆਂ ਲੱਗੀਆਂ ਉਹਨਾਂ ਨੂੰ, ਦੋ ਗੋਲੀਆਂ ਲੱਗੀਆਂ ਆ, ਬਟ ਬਾਕੀ ਅਸੀਂ ਜਦੋਂ ਆਬਜ਼ਰਵੇਸ਼ਨ ਹੋਏਗੀ ਉਹਦੀ ਬੋਡੀ ਦੀ, ਉਸ ਤੋਂ ਬਾਅਦ ਪਤਾ।
ਸਰ, ਪਤਾ ਲੱਗਾ ਕਿੰਨੇ ਬੰਦੇ ਸੀ ਉਹ?
ਨਹੀਂ, ਅਜੇ ਕੁਝ ਨਹੀਂ ਪਤਾ ਲੱਗਿਆ ਕਿਉਂਕਿ ਕੈਮਰੇ ਖੰਗਾਲ ਰਹੇ ਹਾਂ।
ਮੈਡਮ ਥਾਣਾ ਮੈਡਮ, ਥਾਣਾ ਕਿੰਨੀ ਕੁ ਦੂਰ ਸੀ ਉੱਥੇ ਜੀ?
ਮੈਡਮ, ਕਾਰਨ ਕੀ ਰਿਹਾ ਜੀ?
ਥਾਣੇ ਦੀ ਦੇਖੋ ਕਾਰਨ ਜਦੋਂ ਉਹ ਲੜਕੀ ਆਏਗੀ, ਸਾਰੀ ਤਫਤੀਸ਼ ਚੱਲੇਗੀ, ਤਫਤੀਸ਼ ਵਿੱਚ ਪਤਾ ਲੱਗੇਗਾ।
ਮੈਡਮ, ਕੋਈ ਪੁਰਾਣੀ ਰੰਜਿਸ਼ ਤੇ ਨਹੀਂ ਸੀਗੀ ਇਹਨਾਂ ਦੀ?
ਥਾਣਾ ਕਿੰਨੀ ਕੁ ਦੂਰ ਸੀ ਮੈਡਮ?
ਇਸ ਬਾਰੇ ਅਜੇ ਕੁਝ ਨਹੀਂ ਕਿਹਾ ਜਾ ਸਕਦਾ ਕਿਉਂਕਿ ਕੋਈ ਸੌ ਡੇਢ ਸੌ ਮੀਟਰ ਤੇ।
ਕੀ ਕਾਰਵਾਈ ਕੀਤੀ ਗਈ ਹੈ ਜੀ? ਕੀ ਕਾਰਵਾਈ ਹੋ ਰਹੀ ਹੈ?
ਮੈਡਮ, ਉੱਥੇ ਲੋਕ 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 ਕਹਿ ਰਹੇ ਕਿ ਨਾਮ ਲਾਈਟਾਂ ਵੀ ਬੰਦ ਪਈਆਂ ਸਾਰੀਆਂ ਉੱਥੇ, ਸਾਡੇ ਕੋਲ ਬਿਆਨ ਆ ਗਏ।
ਯਾਰ ਛੱਡ ਦੇ, ਕੀ ਕਰਦਾ ਪਿਆ?
ਉੱਥੇ ਕੀ ਵੇਖਦੇ ਤੁਸੀਂ?
ਮੈਡਮ
ਦੇਖੋ, ਜੇ ਲਾਈਟਾਂ ਬੰਦ ਪਈਆਂ ਤੇ ਬਹੁਤ ਮਾੜੀ ਗੱਲ ਹੈ। ਇਹ ਸਾਡਾ ਨਹੀਂ, ਇਹ ਕਾਰਪੋਰੇਸ਼ਨ ਦਾ ਹਿੱਸਾ ਹੈ ਲਾਈਟਾਂ ਚਲਾਉਣਾ। ਪੁਲਿਸ ਦਾ ਕੰਮ ਹੈ ਇਹਨੂੰ ਇਨਵੈਸਟੀਗੇਸ਼ਨ ਕਰਨਾ।
ਮੈਡਮ, ਲੱਗਦਾ ਨਹੀਂ ਕਿ ਨਾਮ ਥਾਣੇ ਦੇ ਕੋਲ,
ਮੈਡਮ ਹੁਣ ਮੈਡਮ
ਹਾਂਜੀ, ਕੈਮਰੇ ਥਾਣੇ ਦੇ ਕੈਮਰੇ ਵੀ ਚੱਲਦੇ ਪਏ ਆ, ਦੂਸਰੇ ਕੈਮਰੇ ਵੀ ਖੰਗਾਲ ਰਹੇ ਨੇ।
ਮੈਡਮ ਮੈਡਮ ਮੈਡਮ
ਪੁਲਿਸ ਵੱਲੋਂ
ਸਰ, ਲੱਗਦਾ ਨਹੀਂ ਕਿ ਲਾਅ
ਲੱਗਦਾ ਨਹੀਂ ਥਾਣੇ ਦੇ
ਕੀ ਕਾਰਵਾਈ
ਐਂਡ ਆਰਡਰ ਬਿਲਕੁਲ
ਕੋਲ ਹੀ ਇਹੋ ਜਿਹੀ ਘਟਨਾ ਹੋ ਜਾਵੇ,
ਸਰਵਰ ਡਾਊਨ ਆ ਰਿਹਾ ਜੀ।
ਓ ਯਾਰ ਚੁੱਪ ਕਰ
ਥਾਣੇ ਦੇ ਕੋਲ ਇਹੋ ਜਿਹੀ ਘਟਨਾ ਹੋ ਜਾਵੇ, ਗੋਲੀ ਚਲਾ ਕੇ ਚੱਲ ਜਾਣ, ਦਿਨ ਦਿਹਾੜੇ ਦਾ ਟਾਈਮ ਹੈ, ਕੋਈ ਸਾਢੇ ਛੇ ਵਜੇ ਦੀ ਗੱਲ ਹੈ।
ਦੇਖੋ, ਇੰਨਾ ਕਰਾਊਡ ਆ, ਇੰਨਾ ਕਰਾਊਡ ਆ, ਇੰਨੇ ਕਰਾਊਡ ਦੇ ਵਿੱਚ ਹੋ ਗਿਆ, ਲੱਗਦਾ ਸਾਨੂੰ ਵੀ ਬਹੁਤ ਮਾੜੀ ਗੱਲ ਆ, ਬਟ ਕ੍ਰਿਮੀਨਲ ਲੋਕ ਆ, ਕ੍ਰਿਮੀਨਲ ਲੋਕ ਤੇ ਫਿਰ
ਯਾਰ, ਬੰਟੀ ਹੱਥ ਪਿੱਛੇ ਰੱਖ ਯਾਰ।
ਕੋਈ ਲੋਕ ਵੀ ਨਹੀਂ ਦੱਸਣ ਨੂੰ ਤਿਆਰ ਜਿਹੜੇ ਉੱਥੇ ਰੇਹੜੀਆਂ ਲਾਉਂਦੇ ਨੇ।
ਸਰ, ਲੱਗਦਾ ਨਹੀਂ ਕਿ ਲਾਅ ਐਂਡ ਆਰਡਰ ਬਿਲਕੁਲ ਫੇਲ ਹੋ ਰਿਹਾ?
ਨਹੀਂ, ਲਾ ਐਂਡ ਆਰਡਰ ਤੋਂ ਫੇਲ ਹੋ ਗਿਆ। ਲੈ, ਇਹਦੇ ਨਾਲ ਇਸ ਤਰ੍ਹਾਂ ਦੀ ਗੱਲ ਨਹੀਂ ਹੁੰਦੀ ਵੀ ਜੇ ਲਾ- ਥਾਣੇ ਦੇ ਲਾਗੇ ਗੋਲੀ ਚੱਲ ਗਈ ਤੇ ਲਾ ਐਂਡ ਆਰਡਰ ਫੇਲ ਹੋ ਗਿਆ।
ਸਰ, ਥਾਣੇ ਤੋਂ ਕੁਝ ਸਮੇਂ ਦੂਰੀ ਤੇ ਜਿਹੜਾ ਗੋਲੀ ਚੱਲੀ ਸਰ।
ਲਾ ਐਂਡ ਆਰਡਰ, ਹਾਂਜੀ ਸਰ।
ਮੈਡਮ, ਪੁਲਿਸ ਵੱਲੋਂ ਕੀ ਕਾਰਵਾਈ ਹੁਣ ਕੀਤੀ?
ਦੇਖੋ ਜੀ, ਅਸੀਂ ਉਹਨਾਂ ਦੇ ਕੇਸ ਰਜਿਸਟਰ ਕਰਕੇ ਅਸੀਂ ਕਾਰਵਾਈ ਕਰ ਰਹੇ ਹਾਂ ਕਿ ਅਸੀਂ ਜਿਹੜੇ ਸਹੀ ਦੋਸ਼ੀ ਆ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਪਹੁੰਚਾਵਾਂਗੇ।
ਕੋਈ ਸੀਸੀਟੀਵੀ ਖੋਲੀ ਜਾਏਗੀ?
ਬਿਲਕੁਲ ਖੰਗਾਲ ਰਿਹਾ ਜੀ, ਸਾਡੀਆਂ ਟੀਮਾਂ ਲੱਗ ਗਈਆਂ ਨੇ, ਸਾਡੀਆਂ ਟੀਮਾਂ ਲੱਗ ਗਈਆਂ ਹੋਈਆਂ।
ਮੈਡਮ ਜੀ, ਕਿੰਨੀਆਂ ਗੋਲੀਆਂ ਚੱਲੀਆਂ ਜੀ? ਮੈਡਮ ਜੀ, ਗੋਲੀਆਂ ਕਿੰਨੀਆਂ ਚੱਲੀਆਂ?
ਪਤਾ ਲੱਗਾ ਸੀ ਦੋ ਤੋਂ ਤਿੰਨ ਫਾਇਰ ਹੋਏ ਆ।
ਤੇ।